ਹਾਂ।
ਉਹ ਪਤਾ ਕੀ ਹੈ, ਕੋਈ ਹੋਣੀ ਆ ਕੋਈ ਬੈਂਕ 'ਚ ਲੱਗੀ ਹੋਣੀ ਮੈਨੇਜਰ ਕੋਈ,
ਹਾਂ।
ਤੇ ਉਹਦੇ ਮਗਰ ਲੱਗਾ ਉਹ। ਤੇ ਆਪਣਾ ਯਾਰ ਬੇਲੀ ਆ ਇਹ, ਚੰਡੀਗੜ੍ਹ ਤੋਂ ਆਪਣਾ ਯਾਰ ਬੇਲੀ ਆ, ਉਹ ਵੀ ਪੋਲੀਟੀਕਲ ਬੰਦਾ।
ਅੱਛਾ। ਹੂੰ। ਅੱਛਾ। ਅੱਛਾ।
ਉਹ ਤਾਂ ਹੁਣ ਹੱਥ ਧੋ ਕੇ ਮਗਰ ਪਿਆ ਵਾ, ਕਹਿੰਦਾ ਵੀ ਮੇਰੇ ਅੱਗੇ ਬੰਦਾ ਕਰ ਦਿਓ ਉਹ, ਮੈਂ ਸਿੱਧਾ ਕਹਿੰਦਾ ਮੈਂ ਸ਼ੂਟ ਹੀ ਕਰਨਾ ਵਾ।
ਅੱਛਾ।
ਤੁਸੀਂ ਵੀਰੇ ਤੁਹਾਡੇ ਯਾਰ ਮਤਲਬ ਮੁਹੱਲੇਦਾਰੀ ਪੈਂਦੀ ਕੋਈ ਜਾਣ ਪਛਾਣ ਹੈਗੀ ਤੁਹਾਨੂੰ ਕੋਈ ਅਜੇ ਜਗੋਤਾ ਕੋਈ ਬੰਦਾ ਵਾ?
ਕੀ ਕੀ ਨਾਮ ਦੱਸਿਆ ਤੁਸੀਂ?
ਅਜੇ ਜਗੋਤਾ ਜਗੋਤਾ।
ਅਜੇ ਜਗੋਤਾ। ਮੈਂ ਪਤਾ ਕਰ ਲੈਣਾ ਜੀ।
ਹਾਂਜੀ ਵੀਰੇ।
ਕੀ ਸ- ਕੀ ਮਤਲਬ ਕੀ ਸਮਝਾਉਣਾ ਉਹਨੂੰ ਆਪਾਂ?
ਵੀਰੇ ਉਹ ਨਾ ਵਿਆਹੀ ਵਰੀ ਆ ਉਹ, ਤੇ ਮੈਡਮ ਦੇ ਮਗਰ ਲੱਗਾ।
ਹੈਂ?
ਮੈਡਮ ਵਿਆਹੀ ਹੋਈ ਆ ਉਹ ਮੈਡਮ, ਉਹਨੂੰ ਨਵ ਕਲਾਸਿਕ ਹੋਟਲ ਨੀ ਇੱਥੇ ਸਮਰਾਲਾ ਚੌਂਕ,
ਹਾਂ ਹਾਂ।
ਨਵ ਕਲਾਸਿਕ ਹੋਟਲ ਸਮਰਾਲਾ ਚੌਂਕ, ਉੱਥੇ ਮਿਲਦਾ। ਤੇ ਜਿਹੜਾ ਆਪਣਾ ਯਾਰ ਦੋ ਯਾਰ ਬੇਲੀ ਆ, ਉਹ ਵੀ ਉੱਥੇ ਹੀ ਮਿਲਦਾ ਉਹਨੂੰ।
ਅੱਛਾ। ਅੱਛਾ।
ਤੇ ਉਹਨੂੰ ਕਿਤੇ ਹੁਣ ਲੱਗ ਗਿਆ ਪਤਾ
ਹਾਂ।
ਨਾ, ਉਹ ਜਿਹੜੀ ਉਹਨੂੰ ਵੀ ਮਿਲੀ ਜਾਂਦੀ, ਉਹਨੂੰ ਵੀ ਮਿਲੀ ਜਾਂਦੀ, ਉਹ ਤਾਂ ਉਹ ਬੇਵਕੂਫ ਬਣਦੀ ਬਣਾ ਰਹੀ ਦੋਨਾਂ ਨੂੰ।
ਹਾਂ।
ਹਨਾ, ਕੀ ਪਤਾ ਕਿਹਨੂੰ ਕਿਹਨੂੰ ਬੇਵਕੂਫ ਬਣਾ ਰਹੀ ਹੈ ਇਹ। ਤੁਹਾਡੇ ਮੁਹੱਲੇ ਦਾ ਕੋਈ ਹੈ ਤਾਂ ਭਾਈ ਇਹਨੂੰ ਸਮਝਾ ਲਓ। ਉਹ ਆਪਣਾ ਯਾਰ ਬੇਲੀ ਉਹ ਕਹਿੰਦਾ ਮੈਂ ਇਹਨੂੰ ਸਿੱਧਾ, ਮੈਂ ਇਹਨੂੰ ਕਹਿੰਦਾ ਸਿੱਧਾ ਸ਼ੂਟ ਹੀ ਕਰਨਾ ਵਾ, ਇਹ ਪੋਲੀਟੀਕਲ ਮੈਟਰ ਨਾ ਬਣ ਜਾਵੇ, ਠੀਕ ਆ ਵੀਰ, ਉਹਨੂੰ ਸਮਝਾ ਲਓ ਆਪਣੇ ਵੀਰ ਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਉਹ ਤਾਂ ਹੈਗਾ ਛੜਾ, ਠੀਕ, ਉਹ ਹੈਗਾ ਛੜਾ, ਉਹ ਵਿਆਹੀ ਮਗਰ ਲੱਗੇ ਭਾਵੇਂ ਕੁਆਰੀ ਮਗਰ ਲੱਗੇ, ਉਹਦਾ ਕੁਛ ਨਹੀਂ ਜਾਣਾ।
ਚਲੋ ਮੈਂ ਦੇ ਹਾਂ, ਠੀਕ ਹੈ।
ਇਹ ਵਿਆਹਿਆ ਕਿ ਕੁਆਰਾ ਆ?
ਹਾਂ, ਇਹ ਪਤਾ ਮੈਨੂੰ ਪਤਾ ਕਰਨਾ ਪੈਣਾ, ਮੈਂ ਪ- ਦੇਖ ਕੇ ਦੱਸਦਾ ਜੀ। ਅਜੇ ਨਾਲ ਦੇ ਦੋ ਚਾਰ ਮੁੰਡੇ ਹੈਗੇ ਆ।
ਵਿਆਹਿਆ ਵਰਿਆ ਹੋਇਆ ਤਾਂ ਵਿਆਹਿਆ ਵਰਿਆ ਹੋਇਆ ਤਾਂ ਆਪਣਾ ਦੇਖੋ ਘਰ ਖਰਾਬ ਹੋਊਗਾ।
ਠੀਕ ਹੈ।
ਉਹ ਮਗਰ ਰਿਹਾ ਮੇਰੇ ਵੀ, ਐਡਰੈਸ ਪਤਾ ਕਰਕੇ, ਐਡਰੈਸ ਪਤਾ ਕਰਕੇ ਫੋਨ ਨੂੰ ਕਹਿੰਦਾ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਦੋ ਚਾਰ ਅਜੇ ਮੁੰਡੇ ਮੇਰੇ ਵਾਕਫ ਹੈਗੇ ਆ, ਮੈਂ ਪਤਾ ਕਰਦਾ ਕਿਹੜਾ ਹੈਗਾ ਉਹ।
ਤੇ ਬਾਕੀ ਤੁਸੀਂ ਉਹ ਉਹ ਕਹਿੰਦਾ ਮੈਂ ਉੱਥੋਂ ਹੋਟਲ ਚੋਂ ਨਵ ਨਵ ਕਲਾਸਿਕ ਹੋਟਲ ਚੋਂ ਕਹਿੰਦਾ ਮੈਂ ਰਿਕਾਰਡਿੰਗ ਕਢਾ ਲੈਣੀ ਆ, ਵੀ ਇਹ ਜਾਂਦਾ ਜੁੰਦਾ ਹੋਣਾ ਉੱਥੇ।
ਤੁਸੀਂ ਠੀਕ ਹੈ।
ਕਹਿੰਦਾ ਮੈਂ ਬਸ ਇਹਨੂੰ ਛੱਡਣਾ ਨਹੀਂ। ਉਹ ਬੰਦੇ ਨੂੰ ਮੋੜ ਲਓ, ਕਿਹਾ ਵੀ ਬਿਲਕੁਲ ਜਾਣਾ ਜੂਣਾ ਛੱਡ ਦੇਵੇ, ਜਨਾਨੀ ਦੇ ਟੱਚ 'ਚ ਨਾ ਰਵੇ, ਐਵੇਂ ਕੀ ਫਾਇਦਾ, ਐਵੇਂ ਘਰ ਖਰਾਬ ਕਰੂ ਆਪਣਾ।
ਤੇ ਤੁਸੀਂ ਤੁਹਾਡਾ ਤੁਹਾਡਾ ਤੁਹਾਡੀ ਸ਼ੁਭ ਤੁਹਾਡਾ ਸ਼ੁਭ ਨਾਮ?
ਬਾਕੀ ਐਵੇਂ
ਤੁਹਾਡਾ ਸ਼ੁਭ ਨਾਮ?
ਵੀਰੇ ਮੈਂ ਬੈਂਸ ਬੋਲਦਾ, ਬੈਂਸ ਬੋਲਦਾ ਵੀਰ ਮੈਂ, ਸਿਮਰਜੀਤ ਸਿੰਘ।
ਅੱਛਾ ਬੈ ਠੀਕ ਠੀਕ ਹੈ ਵੀਰੇ, ਠੀਕ ਹੈ ਜੀ।
ਵੀਰ ਮੇਰੀ ਗੱਲ ਸੁਣ, ਉਹ ਫੋਨ ਫੋਨ ਵੀ ਉਹਨੇ ਟਰੈਕ ਤੇ ਲਾਇਆ ਉਹਦਾ, ਜਨਾਨੀ ਦਾ ਨਾ
ਠੀਕ ਹੈ। ਠੀਕ ਹੈ।
ਫੋਨ ਫੋਨ ਟਰੈਕ ਤੇ ਲੱਗਾ ਹੋਇਆ ਉਹਦਾ, ਤੇ ਫੋਨ ਫੋਨ ਨਾ ਕਰੇ, ਐਵੇਂ ਫਸੂਗਾ ਵੀਰ। ਮੈਂ ਨਹੀਂ ਚਾਹੁੰਦਾ ਵੀ ਗਰੀਬ ਮਾਰ ਹੋਵੇ, ਠੀਕ ਆ?
ਚਲੋ ਠੀਕ ਹੈ ਵੀਰ ਜੀ, ਠੀਕ ਹੈ ਵੀਰ ਜੀ।
ਠੀਕ ਆ ਵੀਰ।
ਠੀਕ ਹੈ ਵੀਰੇ।
ਹਾਂਜੀ, ਮੈਨੂੰ ਵੀ ਵੀਰੇ, ਮੈਨੂੰ ਵੀ ਨਾ ਫੋਨ ਫੋਨ ਕਰਿਓ ਐਵੇਂ ਹੀ, ਆਪਾਂ ਨਹੀਂ ਇਸ ਝਮੱਲੇ 'ਚ ਪੈਣਾ। ਆਪਾਂ ਤੁਹਾਨੂੰ ਦੱਸਤਾ ਵੀ ਅਲਰਟ ਕਰ ਦਿਓ ਆਪਣੇ ਬੰਦੇ ਨੂੰ ਜੇ ਕੋਈ ਜਾਣ ਪਛਾਣ ਆ ਤੁਹਾਡੀ, ਠੀਕ ਆ ਵੀਰ?
ਹੂੰ ਹੂੰ ਹੂੰ। ਠੀਕ ਹੈ, ਠੀਕ ਹੈ ਵੀਰੇ।
ਆਪਾਂ ਨਹੀਂ ਇਸ ਝਮੇਲੇ 'ਚ ਪੈਣਾ, ਠੀਕ ਆ?
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ, ਓਕੇ, ਸਤਿ ਸ਼੍ਰੀ ਅਕਾਲ।